ਹੱਥਾਂ ਦੇ ਵਿੱਚ ਸੁੰਨਾਪਣ, ਇਸ ਜਗ੍ਹਾ ਤੇ ਉਂਗਲਾਂ ਦਾ ਸੌਂ ਜਾਣਾ ਔਰ ਲੱਤਾਂ ਦੇ ਵਿੱਚ ਸੁੰਨਾਪਣ। ਅੱਜ ਟੀਚਰਸ ਡੇ ਹੈ, ਜ਼ਿਆਦਾਤਰ ਟੀਚਰਸ ਖੜ ਕੇ ਪੜ੍ਹਾਉਂਦੇ ਨੇ, ਉਸੇ ਕਾਰਨ ਉਹਨਾਂ ਦੇ ਕਈ ਵਾਰੀ ਕੋਈ ਨਸ ਦਬ ਜਾਵੇ, ਲੱਤਾਂ ਦੇ ਵਿੱਚ ਸੁੰਨਾਪਣ ਆਉਣਾ ਸ਼ੁਰੂ ਹੋ ਜਾਂਦਾ ਹੈ ਔਰ ਬਾਹਾਂ ਦੇ ਵਿੱਚ ਸੁੰਨਾਪਣ ਆਮ ਦੇਖਿਆ ਗਿਆ ਹੈ। ਸੋ ਤੁਹਾਨੂੰ ਬੜੀਆਂ ਆਸਾਨ ਕਸਰਤਾਂ ਦੱਸਣ ਲੱਗੇ ਆ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਹਾਡੇ ਹੱਥਾਂ ਦੇ ਵਿੱਚ ਸੁੰਨਾਪਣ ਔਰ ਲੱਤਾਂ ਦੇ ਵਿੱਚ ਸੁੰਨਾਪਣ ਹੈ ਉਹ ਦੂਰ ਹੋ ਜਾਏਗਾ। ਔਰ ਅੱਜ ਵਾਲੀ ਵੀਡੀਓ ਆਪਣੇ ਟੀਚਰ ਸਾਹਿਬਾਨ, ਅਧਿਆਪਕ ਸਾਹਿਬਾਨਾਂ ਨੂੰ ਜਰੂਰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਕਸਰਤ ਗਰਦਨ ਲਈ, ਮਤਲਬ ਅਗਰ ਆਪਣੇ ਹੱਥ ਸੌਂਦੇ ਆ ਔਰ ਅਗਰ ਬਾਹਾਂ ਸੌਂਦੀਆਂ ਨੇ ਤਾਂ ਕਿਹੜੀ ਕਸਰਤ ਕਰਾਂਗੇ? ਐਦਾਂ ਬੈੱਡ ਦੇ ਬਿਲਕੁਲ ਕਾਰਨਰ ਤੇ ਚਲੇ ਜਾਵਾਂਗੇ ਔਰ ਗਰਦਨ ਨੂੰ ਬਿਲਕੁਲ ਨੀਚੇ ਲਟਕਾ ਦੇਣਾ, ਐਦਾਂ ਹੌਲੀ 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 ਐਦਾਂ ਲਟਕਾ ਕੇ ਰੱਖਾਂਗੇ। ਬਿਲਕੁਲ ਮੋਢੇ ਸਿੱਧੇ ਚਾਹੀਦੇ ਆ ਔਰ ਇੱਥੇ ਆਪਾਂ ਲਟਕਾ ਕੇ ਰੱਖਾਂਗੇ ਪੂਰੇ 30 ਸੈਕਿੰਡ ਗਿਣ ਕੇ, ਫਿਰ ਆਪਾਂ ਆਰਾਮ ਐਦਾਂ 4 ਤੋਂ 5 ਸੈੱਟ ਲਾਉਣੇ। ਅਗਰ ਚੱਕਰ ਆਉਣ ਕਸਰਤ ਨਾ ਕਰਨਾ ਜੀ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਗਰਦਨ ਲਈ, ਮਤਲਬ ਹੱਥਾਂ ਤੇ ਬਾਹਾਂ ਦੇ ਵਿੱਚ ਅਗਰ ਸੁੰਨਾਪਣ ਹੈ। ਦੂਜੀ ਕਸਰਤ ਦੱਸਣ ਲੱਗੇ ਹਾਂ, ਅਗਰ ਲੱਤਾਂ ਦੇ ਵਿੱਚ ਸੁੰਨਾਪਣ, ਦੋ ਸਰਾਣੇ ਲੈ ਲਾਂਗੇ ਔਰ ਇਸ ਨੂੰ ਆਪਾਂ ਆਪਣੇ ਢਿੱਡ ਦੇ ਥੱਲੇ ਰੱਖ ਲੈਣਾ ਇਸ ਜਗ੍ਹਾ ਤੇ ਔਰ ਇਸ ਦੇ ਉੱਪਰ ਉਲਟੇ ਏਦਾਂ ਲੇਟ ਜਾਣਾ ਔਰ ਹੌਲੀ ਹੌਲੀ ਉੱਪਰ ਥੱਲੇ ਉੱਪਰ ਥੱਲੇ ਉੱਪਰ ਥੱਲੇ ਏਦਾਂ ਕਰਨਾ 15 ਤੋਂ 20 ਵਾਰ। ਇਸ ਦੇ 4 ਤੋਂ 5 ਸੈੱਟ ਲਾਉਣੇ ਹੌਲੀ ਹੌਲੀ। ਤਕਰੀਬਨ ਹਫ਼ਤੇ 2 ਹਫ਼ਤੇ ਬਾਅਦ ਇਹੀ ਚੀਜ਼ਾਂ ਆਪਾਂ ਹੱਥ ਥੱਲੇ ਰੱਖ ਕੇ ਉੱਪਰ ਉੱਠਣਾ, 1 2 ਏਦਾਂ 15-20 ਵਾਰ, ਇਸ ਦੇ 3 ਤੋਂ 4 ਸੈੱਟ ਲਾਉਣੇ। ਔਰ ਇਹ ਕਸਰਤ ਵੀ ਸਵੇਰੇ, ਦੁਪਹਿਰੇ, ਸ਼ਾਮ ਕਰਨੀ। ਹੌਲੀ ਹੌਲੀ ਦੇਖੋਗੇ ਸੁੰਨਾਪਣ ਦੂਰ ਹੋ ਰਿਹਾ ਹੈ। ਅਗਰ ਹੱਥਾਂ ਦੇ ਵਿੱਚ ਫਿਰ ਵੀ ਨਹੀਂ ਜਾ ਰਿਹਾ, ਫਿਰ ਤੁਸੀਂ ਕੀ ਕਰੋਗੇ? ਤੁਸੀਂ ਤੌਲੀਆ ਲੈ ਲੈਣਾ ਔਰ ਗਰਦਨ ਦੇ ਵਿੱਚ ਇਦਾਂ ਪਾ ਕੇ ਇਸ ਨੂੰ ਨੀਚੇ ਨੂੰ ਖਿੱਚਾਂਗੇ ਔਰ ਉੱਪਰ ਦੇਖਣ ਦੀ ਕੋਸ਼ਿਸ਼, ਮਤਲਬ ਥੋੜੀ ਜਿਹੀ ਟਰੈਕਸ਼ਨ ਦੇਵਾਂਗੇ ਗਰਦਨ ਨੂੰ। 15 ਸੈਕਿੰਡ ਹੋਲਡ, then relax, 5 set ਲਾਓ। ਆਸਾਨ ਕਸਰਤਾਂ ਕਰੋ। ਤੁਸੀਂ ਸੁੰਨਾਪਣ ਹੈ ਜੋ ਤੁਹਾਡੇ ਬਾਂਹ ਸੌਂਦੀਆਂ ਨੇ, ਹੱਥ ਸੌਂਦੇ ਨੇ, ਆਪਣੇ ਪੈਰ ਸੌਂਦੇ ਨੇ, ਲੱਤਾਂ ਸੌਂਦੀਆਂ ਨੇ, ਆਸਾਨ ਕਸਰਤਾਂ ਨਾਲ ਇਸ ਨੂੰ ਤੁਸੀਂ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।